ਲਾਮਾ ਦੇਣਾ ਇਹਨੂੰ ਤੇ ਮੈਂ। ਕਿੱਥੇ ਆ ਮਾਣੀ? ਨਹੀਂ ਮਾਣੀ, ਤੈਨੂੰ ਮੈਂ ਲਾਮਾ ਦੇਣਾ। ਤੂੰ ਘਰ ਵਾਲਾ ਪਹਿਲਾਂ ਵੇਖਿਆ ਨਹੀਂ ਹੈ?
ਵੇਖਿਆ। ਵੇਖਿਆ ਏ।
ਉਹ ਤੇ ਟੀਰਾ ਇੱਕ ਅੱਖ ਤੋਂ।
ਕਿਉਂ?
ਆਹੋ ਤੇ ਉਹ ਲੈ, ਉਹ ਮੈਂ ਆਪ ਚੰਗੀ ਤਰ੍ਹਾਂ ਵੇਖਿਆ ਵਾ, ਮੈਂ ਉਹ ਤੇ ਇੱਕ ਅੱਖ ਤੋਂ ਟੀਰਾ ਵਾ।
ਐਵੇਂ ਨਹੀਂ, ਐਵੇਂ ਤੇਰਾ ਕੋਈ ਨਹੀਂ, ਮੇਰੀ ਵੀ ਹੋਈ ਆਵੇ, ਮੇਰੀ ਵੀ ਹੋ ਗਈ ਇਧਰ ਇੱਕ।
ਹੈਂ? ਨਹੀਂ, ਸੱਚੀ ਮਜ਼ਾਕ ਨਹੀਂ ਕਰਦਾ, ਵੀਡੀਓ ਬਣਾਈ ਸੀ ਕ- ਮੈਂ ਜ਼ੂਮ ਕਰਕੇ ਵੀਡੀਓ ਮਾਰੀ।
ਨਹੀਂ ਨਹੀਂ ਆ, ਸਾਡੀ ਸਾਰੀ ਫੈਮਿਲੀ ਨੇ ਤੇ ਮੈਨੂੰ ਕਿਹਾ ਨਹੀਂ ਆ।
ਹਾਂ, ਮੈਂ ਤੂੰ ਗਿਆ ਤਾਂ ਮੈਂ ਵੇਖਿਆ ਉਹਨੇ, ਮੈਨੂੰ ਤੂੰ ਲੱਭਣ ਨਹੀਂ ਡਈ ਤੇ।
ਹਾਂ,
ਉਹ ਨਹੀਂ ਨਹੀਂ, ਮੈਂ ਵੀਡੀਓ ਬਣਾਈ ਆ।
ਚਲੋ ਚੇਂਜ।
ਤੇ
ਬਾਬਾ ਜੀ ਰਿਬਨ ਕਟਾਇਆ
ਤੇ ਰਿਬਨ ਕਟਾਉਣਾ ਸੀ ਤੇ ਕਟ- ਕ- ਕਟਾ ਕੇ ਆਏ ਸੀ ਤੇ।
ਤੁਸੀਂ ਕਟਾਉਣਾ ਹੀ ਉਹਨੇ ਤਿਆਰ ਨਹੀਂ ਹੋਈ।
ਕਟਾਤਾ।
ਆਹੋ, ਐਵੇਂ ਨਾ ਹੌਸਲਾ ਛੱਡ ਦੀ, ਇਹ ਨਾ ਆਖੀ ਬਾਅਦ ਚ ਲੜਾਈ ਪਾ ਕੇ ਬਹਿ ਜਾਏ।
ਨਹੀਂ ਆ, ਨਹੀਂ ਆ,
ਆਹੋ, ਹੈਗਾ ਤਾਂ ਵੈਸੇ ਟੀਰਾ ਹੀ ਓਦਾਂ।
ਨਹੀਂ।
ਨਹੀਂ ਨਹੀਂ, ਉਹ ਭੈਣਾਂ ਨੂੰ ਪੁੱਛ ਭੈਣੇ, ਇਹਦਾ ਘਰ ਵਾਲਾ ਟੀਰਾ ਨਾ ਇੱਕ ਅੱਖ ਤੋਂ।
ਹਾਂਜੀ।
ਆ ਵੇਖ ਲੈ।
ਐ ਆ। ਐ ਕੀਤਾ ਤੁਸੀਂ ਪੂਰੀ ਵੱਟੀ ਨਹੀਂ ਮੈਂ ਵੇਖ ਐ ਉਹਦੀ ਅੱਖਾਂ।
ਆ ਮੈਂ ਕਦੋਂ ਐਂ ਕੀਤਾ? ਨਹੀਂ, ਹੈਗਾ ਇੱਕ ਅੱਖ ਤੋਂ ਟੀਰਾ ਇੱਕ ਅੱਖ ਤੋਂ।
ਕੋਈ ਨਹੀਂ, ਮੇਰੀ ਮੈਂ
ਚੱਲ ਐਨਕਾਂ, ਕਾਲੀਆਂ ਐਨਕਾਂ ਲਵਾ ਲਿਆ ਕਰੀ ਇੱਥੇ।
ਬਾਬਾ ਜੀ ਇਹ ਦੋਵੇਂ ਇੱਕੋ ਜਿਹੇ ਆ, ਉਹਦੀ ਵੀ ਇੱਕ ਅੱਖ ਹੋਈ ਜੋ।
ਆਹੋ
ਹਾਂ, ਇਹ ਤੇ ਤੁਸੀਂ ਨਾ- ਸੁ- ਸੁਰਮਾ ਸਰਮੇ ਵਾਲੀ ਮਾਰਤੀ ਨਹੀਂ ਆ।
ਹੋਈ।
ਨਹੀਂ, ਇਹਦੇ ਕਾਫੀ ਦੇਰ ਦੀ ਆ।
ਨਹੀਂ, ਪਤਾ ਨਹੀਂ ਇਹਦੀ ਅੱਖ 'ਚ ਵੱਜ ਗਿਆ ਸੀ।
ਮੈਂ ਬਿਜਲੀ ਕੁੱਟਣ ਦੀ
ਮੈਂ ਪਹਿਲੀ ਕੁੜੀ ਵੇਖੀ ਆ ਵ- ਗਲੀ ਚ ਆਉਣ ਨੂੰ ਵੀ ਤਿਆਰ ਹੀ ਫਿਰਦੀ।
ਨਹੀਂ, ਮੈਨੂੰ ਆਂਟੀ ਲੈ ਕੇ ਕਹਿੰਦੇ ਵੇਖੀਦਾ ਹੁੰਦਾ ਮਾੜਾ ਜਿਹਾ।
ਅੱਛਾ ਅੱਛਾ, ਤੇ ਝਾਤੀ ਪਹਿਲਾਂ ਮਾਰਨੀ ਨਾ, ਹੁਣ ਝਾਤੀ ਮਾਰਦਾ ਕੀ ਫਾਇਦਾ?
ਹਾਂ, ਕਹਿੰਦੇ ਝਾਤੀ ਮਾਰੀ ਦੀ ਆ ਉਹ, ਮੈਂ ਤਾਂ ਗਈ ਆ। ਚੱਲ ਕੋਈ ਨਹੀਂ ਹੁਣ,
ਹੁਣ ਤੇ ਜੋ ਹੀ ਮਿਲਣਾ ਬਸ ਠੀਕ।
ਆ ਇਹ ਕਾਲੀਆਂ ਐਨਕਾਂ ਲਵਾ ਲਿਆ ਕਰੇ, ਕੋਈ ਨਹੀਂ।
ਕੋਈ ਨਹੀਂ ਹੁਣ
ਆਹੋ,
ਠੀਕ ਹੈ, ਹਾਂ
ਨਿਕਾਲ ਲਓ।
ਲੋਕੀ ਕਹਿਣਾ ਕਰਨਗੇ ਕਿ ਟੀਰਾ ਵਾ।
ਨਹੀਂ ਹਾਂ ਠੀਕ, ਹੋਰ ਖੁਸ਼ ਆ?
ਠੀਕ ਹੈ।
ਹਾਂ, ਵਧੀਆ, ਰੱਬ ਭਲਾ ਕਰੇ ਤੇਰਾ ਹਨਾ। ਤੇਰੀ ਸਿਫਤ ਤੇਰੇ ਸਾਰੇ ਜਿਹੜੀ ਹੈਗੀ ਨਾ ਗਲੀ, ਸਾਰੀ ਨੇ ਗਲੀ ਨੇ ਤੇਰੀ ਸਿਫਤ ਕੀਤੀ। ਫਿਰ ਸਾ ਕੱਲੀ ਉਹਨਾਂ ਦੀ ਨਹੀਂ ਧੀ, ਇਹ ਸਾਰੀ ਗਲੀ ਦੀ ਧੀ ਆ। ਫਿਰ ਜਿੰਨਾ ਇਹਨੇ ਸਾਰਿਆਂ ਤੋਂ ਪਿਆਰ ਮੋਹਿਆ ਜਾਂ ਜਿੰਨਾ ਸਾਰਿਆਂ ਨਾਲ ਹੀ ਮਿਲ ਵਰਤ ਕੇ ਘੁਲ ਮਿਲ ਕੇ ਰਹੀ ਹੈ,
ਠੀਕ।
ਇਹੋ ਜਿਹਾ ਪਿਆਰ ਨਾ ਕਰਮਾਂ ਵਾਲੀਆਂ ਨੂੰ ਕੁੜੀਆਂ ਨੂੰ ਮਿਲਦਾ ਜਿੰਨਾ ਤੈਨੂੰ ਮਿਲਿਆ, ਠੀਕ ਹੈ ਨਾ? ਕਿਉਂਕਿ ਬਾਹਰ ਦੇ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਕੌਣ ਕਿੱਦਾਂ ਦਾ। ਤੇਰੇ ਆਪਦਿਆਂ ਤੋਂ, ਤੇਰੇ ਗਲੀ ਵਾਲਿਆਂ ਤੋਂ, ਤੇਰੇ ਪਿੰਡ ਵਾਲਿਆਂ ਤੋਂ ਬੜਾ ਅਹ, ਮਤਲਬ ਕਿ ਇਤਮਾਨ ਮਿਲਿਆ ਤੈਨੂੰ। ਏਦਾਂ ਹੀ ਹੁਣ ਸਾਰੇ ਘਰ 'ਚ ਵੀ ਏਦਾਂ ਹੀ ਰੱਖਣੇ।
ਹਾਂਜੀ, ਜ਼ਰੂਰ।
ਹਾਂ, ਇਹ ਨਾ ਸੱਸ ਤੀਜੇ ਦਿਨ ਸਾਨੂੰ ਫੋਨ ਲਾਉਂਦੀ ਹੋਵੇ।
ਨਹੀਂ ਲਾਉਂਦੀ।
ਹਾਂ ਹਾਂ, ਆੜ ਕੇ ਲੈ ਜਾਓ ਇਹਨੂੰ, ਆੜ ਕੇ ਲੈ ਜਾਓ ਇਹਨੂੰ ਭੈਣ, ਅਹ ਇਹ ਨਾ ਕਿ ਆੜ ਕੇ ਲੈ ਜਾਓ ਇਹਨੂੰ, ਜਿਹੜੇ ਮੋਟਰਸਾਈਕਲ ਤੇ ਗਏ ਉੱਥੇ।
ਹਾਂ, ਸਮਝਾ ਚਲ ਆਪਦੀ ਜਗ੍ਹਾ ਪਰ ਏਦਾਂ ਦਾ ਨਹੀਂ।
ਆਹੋ, ਠੀਕ ਆ ਨਾ, ਉੱਥੇ ਹੀ, ਆਹੋ, ਮੈਂ ਵੀ ਮੈਂ ਨਹੀਂ ਤੇ ਲਾਗੋਂ ਦੀ ਨਾ ਜਾ ਕਰਨੇ, ਜੇ ਮੈਂ ਕਿਹਾ ਸੱਸ ਨੇ ਲਾਮੇ ਹੀ ਦੇਣੇ ਆ।
ਨਹੀਂ ਨਹੀਂ, ਲਾਗੋਂ ਦੇ ਕੇ ਨੰਗੇ ਹੋ ਕੇ ਜਾਇਆ ਕਰਿਓ।
ਹਾਂ, ਚਲੋ ਭਲਾ ਕਰੇ। ਰੋਟੀ ਰਾਟੀ ਖਾ ਲਈ ਹੋਈ ਨਾ, ਭੁੱਖੀ ਹੋਈ ਸਿੱਧੀ?
ਨਾ, ਮੈਂ ਤੜਕੇ ਪਹਿਲੇ ਰੋਟੀ ਖਾਧੀ ਰੱਜ ਕੇ।
ਹਾਂ ਹਾਂ,
ਮੈਂ
ਚੁਣ ਚੁਣ ਕੇ ਪਨੀਰ ਖਾਧਾ।
ਅੱਛਾ,
ਬਸ ਆਹ ਗੋਭੀ ਵਾਲੇ ਪਕੌੜੇ ਲੈ ਕੇ ਆਓ, ਉਹ ਮੇਰੇ ਫੇਵਰੇਟ ਚ, ਉਹ ਲਿਆ ਦੋ, ਹੋਰ ਬਸ ਕੁਛ ਨਹੀਂ ਚਾਹੀਦਾ।
ਤੇ ਤੈਨੂੰ ਤੰਦੂਰ ਤੇ ਲੈ ਜਾਈਏ?
ਨਹੀਂ, ਉੱਥੇ ਨਹੀਂ ਮੈਂ ਜਾਣਾ ਹਲੇ, ਰਹਿਣ ਦੋ।
ਹਾਂ, ਚੱਲ ਨਹੀਂ, ਲਿਆ ਦਿੰਦੇ ਗੋਭੀ ਵਾਲੇ ਪਕੌੜੇ, ਫਿਰ ਆਪਾਂ ਬਹਿ ਕੇ ਖਾਂਦੇ ਹਾਂ।
ਲਿਆ ਦੇ, ਲਿਆ ਦੇ।
ਤੋੜਾ ਦੋ ਇਹਨਾਂ ਨੂੰ।
ਵੇਖ ਲਾ ਇਹ ਆ ਇਹਦੀ, ਨਹੀਂ ਤੇ ਕੁੜੀਆਂ ਸਵੇਰ ਦੀ ਰੋਟੀ ਨਹੀਂ ਖਾਂਦੀਆਂ ਹੁੰਦੀਆਂ, ਅੱਜ ਵੀ ਘਬਰਾਈਆਂ ਹੁੰਦੀਆਂ ਇੰਨੀਆਂ ਵੀ ਹਾਏ ਮੈਂ ਅੱਜ ਚੱਲ ਜਾਣਾ, ਮੈਂ ਚੱਲ ਜਾਣਾ। ਹਾਂ, ਇਹ ਫੁੱਲ ਰੱਜੀ ਉਧਰ ਵੇ ਉਹਨੂੰ ਵੇਖ, ਇਹ ਕਹਿੰਦੇ ਫੁੱਲ ਕਿੰਨਾ ਰੱਜੀ ਆ।
ਮੈਂ ਰੱਜੀ ਸਵੇਰ ਦੀ ਬਹੁਤ ਫੁੱਲ।
ਚਲੋ ਫਿਰ ਕਰੋ ਤੁਸੀਂ ਆਪਣਾ ਘਰ ਵਿਆਹ, ਠੀਕ ਆ? ਹਾਂ, ਓਕੇ ਬਾਈ, ਰੱਬ ਤੇਰਾ ਭਲਾ ਕਰੇ।
ਪਕੌੜੇ।
ਹੈਂ, ਪਕੌੜੇ ਲੈ ਕੇ ਦਵਾਂ?
ਪਕੌੜੇ।
ਲੈ ਦੇਣਾ, ਲਿਆ ਦੇਣਾ।
ਨਹੀਂ, ਲਿਆਓ ਖਾਲੀ ਉਹਨਾਂ ਨੂੰ ਬਾਅਦ ਚ ਖਵਾ।
ਆ ਪਹਿਲਾਂ ਪਰੌਣੇ ਆਪਦੇ ਨੂੰ ਖਾ ਲੈਂਦੇ।
ਤੇ ਉਹਨਾਂ ਨੂੰ ਬਾਅਦ ਚ ਖਵਾਇਓ, ਪਹਿਲਾਂ ਮੈਂ ਰੱਜਣਾ ਵਾ।
ਹਾਂ।
ਸੋਹਣਾ ਲੱਗਣ ਡਿਆ ਭੈਣਾ, ਮਜ਼ਾਕ ਕਰਨੇ ਆ ਤੈਨੂੰ। ਨਹੀਂ, ਸੱਚੀ ਨਹੀਂ
ਸੋਹਣਾ ਵਾ ਭੈਣ, ਸੋਹਣਾ ਵਾ।
ਹੈ ਹੈਗਾ ਤੇ ਸੋਹਣਾ, ਪਰ ਹੈਗਾ ਟੀਡਾ ਵਾ।
ਸੋਹਣਾ ਠੀਕ ਹੈ ਨਾ?
ਹਾਂ, ਚੱਲ ਕੋਈ ਨਹੀਂ।
ਮੈਂ ਜਾਂਦੇ ਅੱਖ ਹੀ ਵੇਖਣੀ ਉਹਨੇ ਉਹਨੇ ਮੇਰੀ ਵੇਖਣੀ, ਮੈਂ ਉਹਦੀ ਵੇਖਣੀ ਜਾਂਦੇ ਆ।
ਤੇ ਤੂੰ ਕਿਹੜਾ ਫੇਰ ਘੁੱਟ ਜਾਣਾ ਪਹਿਲਾਂ।
ਪੁੱਛਣ ਤੋਂ ਪਹਿਲੇ ਤੂੰ ਪੁੱਛ ਲਈ, ਤੇਰੀ ਅੱਖ ਨੂੰ ਕੀ ਹੋਇਆ? ਮੈਂ ਸੱਚੀ ਪੁੱਛ ਲੈ।
ਜਾਂਦਾ ਕਿ ਆਖੀ ਵੇਖੀ ਮੈਂ।
ਸੱਚੀ ਵੇਖਣੀ ਮੈਂ ਜੋ ਕਰਕੇ।
ਆਹੋ, ਮੈਂ ਤੇ ਤੈਨੂੰ ਉੱਥੇ ਫੋਨ ਲਾਉਣ ਲੱਗਾ ਪਹਿਲਾਂ ਤੇ ਫਿਰ ਨੰਬਰ ਨਹੀਂ ਹੈਗਾ ਮੇਰਾ।
ਫੋਨ ਤੇ ਉਦੋਂ ਛੋਟੀ ਤੋਂ
ਹੂੰ, ਚਲੋ ਚਲੋ, ਖਾਓ ਪੀਓ ਤੁਸੀਂ, ਠੀਕ ਆ?
ਲਿਆਓਗੇ ਤੇ ਖਾਵਾਂਗੇ।
ਤੇ ਅਸੀਂ ਜਾਵਾਂਗੇ ਤੇ ਖਵਾ ਲਿਆਵਾਂਗੇ। ਹਾਂ, ਆ ਜਾਓ। ਹੈ ਇਹ ਵੀ ਮਜ਼- ਹੈ ਇਹ ਵੀ ਮਜ਼ਾਕੀਆ ਜੀ। ਤੇ ਹੋਰ ਕੀ, ਮੈਂ ਭੱਜ ਭੱਜ ਕੇ ਰਲ ਲਿਆ ਨਾਲ ਤੇਰੇ। ਹੈਂ, ਫੇਰਿਆਂ ਤੇ ਨਾ ਉਹਦੇ ਅੱਗੇ ਅੱਗੋਂ ਦੀ ਨਾ ਹੋ ਜੀ ਉਹਦੇ। ਹਾਂ ਹਾਂ ਹੈਂ,
ਰੁਮਾਲ ਬੰਨਣੇ ਪੈਣੇ ਆ।
ਨਹੀਂ, ਆੜੀ ਗੱਡੀ ਤੇ ਜਾਣੇ ਤੂੰ ਆੜੀ ਤੇ। ਹਾਂ, ਹੈ ਫੁਲਕਾਰੀ ਲਈ।
ਜਾਣਾ ਮੈਂ ਉਹ ਗਾੜੀ
ਹੈਂ, ਅਬ ਤੇ ਜਾਣਾ ਆ ਹੁੰਡੀ ਤੇ ਆ, ਨਾਲੇ ਹਵਾ ਖਾਂਦੀ ਜਾਏਗੀ।
ਵਿੱਚੋਂ ਕੱਢ ਦਈਏ।
ਆ ਰੁਮਾਲਾ ਫੜ, ਇਹ ਰੁਮਾਲੇ ਦਾ ਮੱਥਾ ਟੇਕਣਾ ਉੱਥੇ। ਘਰ ਵਾਲੇ ਅੱਗੇ ਨਹੀਂ ਰੱਖਣਾ ਉੱਥੇ ਦੂਜੇ। ਆਹੋ, ਗੁਰ ਦਾ ਦਰਬਾਰ ਸਾਹਿਬ ਤੇ ਗੁਰੂ ਦੇ ਅੱਗੇ ਰੱਖਣਾ ਵਾ। ਵਾਹਿਗੁਰੂ। ਚੱਲ ਜਾ, ਖੜ ਜਾ, ਮੈਨੂੰ ਬੂਟ ਲਾ ਲੈਂਦੇ।
ਹਾਏ, ਫੁੱਲ ਤਾਂ ਬੱਚਿਆਂ ਨੇ ਲਾ ਹੀ ਲੈਣੇ।
ਹਾਏ ਹਾਏ,
ਰਮਨਪ੍ਰੀਤ ਕੌਰ।
ਚੱਲ ਆ ਜਾਓ। ਵਾਹਿਗੁਰੂ।
ਲੋ ਜੋ ਉਹਨੂੰ ਆ ਲੈਣ ਦੋ ਬਾਬਾ ਜੀ।
ਅੱਛਾ, ਉਹਦਾ ਧਿਆਨ ਹੀ ਨਹੀਂ।
ਆਪਣੇ ਕੋਲੇ ਵੀ ਆ ਗਿਆ ਨਾ।
ਓਏ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਰਮਨਪ੍ਰੀਤ ਕੌਰ।
ਅੱਛਾ, ਅੱਜ ਅੱਜ ਕੀ ਆ?
ਅੱਜ ਮੇਰੀ ਮੈਰਿਜ।
ਅੱਛਾ, ਤੇਰਾ ਵਿਆਹ ਵਾ। ਅੱਛਾ, ਸਾਹ ਨਾ ਹੁੰਦੀ ਉਹਨੂੰ। ਮੈਂ ਘਰ ਵਾਲੇ ਨੂੰ ਉੱਚੀ ਖੰਘਣ ਨਾ ਦੇ ਸਾਰੀ ਉਮਰ, ਉੱਚੀ ਖੰਘੇ ਨਾ,
ਇੱਧਰ ਵੀ ਇੱਧਰ ਵੀ ਆ, ਉੱਧਰ ਕਿੱਧਰ।
ਰੱਖੀ ਨਾ ਮਤਲਬ ਕਹਿੰਦਾ ਨਾ ਨਹੀਂ।
ਉੱਚੀ ਖੰਘੇ ਨਾ ਸਾਰੀ ਉਮਰ।
ਠੀਕ।
ਅੱਜ ਉਹਨੇ ਕਿਹਾ ਜਿੰਨਾ ਸੁਣਾਈ ਹੱਸਲਾ।
ਓਕੇ।
ਸਹੀ ਗੱਲ ਹੈ। ਮਜ਼ਾਕ ਕਰਨਾ ਹੈ ਨਾ ਸੱਚੀ ਰਗਾਂ 'ਚ ਅੰਗੂਠਾ ਦਿੱਤਾ ਹੋਵੇ ਆ ਆ ਜਾਓ, ਆਓ ਵੀਰ ਨੂੰ ਵੇਖ ਲੈਣ ਦੋ।
ਕਹਿਣਾ ਕੱਲ ਨੂੰ ਲਾਵਾਂਗੇ।
ਲੈ ਹੈ ਕੁੜੀਆਂ ਵਾਲਾ ਤੇ ਉਹ ਕੀ ਚਲਾ ਵਿਚਾਰੇ ਨੂੰ ਘਰ ਚੱਲਿਆ ਹੈ ਸਟਾਰਨੀਆਂ ਵੇਖ ਕਰਦੀ। ਕੱਲ ਨੂੰ ਸੱਸ ਨੂੰ ਨਾ ਆਖਦੀ ਵੀ ਤੂੰ ਲੋਈ ਕਿਉਂ ਲਈ ਆ, ਭਾਪੇ ਵਾਲੀ ਆ, ਆ ਭਾਪੇ ਵਾਲੀ ਆ।
ਅੱਗੇ ਆ ਜਾਓ ਮਾੜਾ ਜਿਹਾ, ਇੱਥੇ ਆ ਜਾਓ ਅੱਗੇ। ਹਾਂ, ਇੱਥੇ ਖਲੋ ਜਾਓ ਇੱਕ ਮਿੰਟ। ਉਹ ਮਾ ਮੁੰਡੇ ਫੋੜਾ, ਇੱਥੇ ਖਲੋ ਜਾਓ।
ਆ ਜਾਓ ਭੈਣ ਮਾਤਾ, ਆ ਜਾਓ ਅੱਗੇ।
ਵਰਮਾਲਾ ਸਾਹਿਬ ਲੜਕੀ ਨੂੰ ਫੜਾਓ ਨਾ।
ਮਾਰ ਇੱਕ ਲੋ ਮਾਰ ਆਵਾਜ਼।
ਮ- ਮਾਰ ਲਾ ਬਾਈ। ਇੱਧਰ ਹੋਇਆ, ਉਹਨੇ ਵੀ ਖਲੋਣਾ ਵਾ। ਅੱਛਾ, ਆਹ ਚੌੜੀ ਹੋ ਖਲੋਤੀ ਆ।
ਉਹ ਕੱਲੀ ਨੇ ਰਾਹ ਮੁੰਡਿਆ।
ਆਓ, ਕਿ ਡਰ ਲੱਗਦਾ ਵਾ?
ਆ ਜਾਓ, ਆ ਜਾਓ, ਆ ਜਾਓ। ਕਿਵੇਂ?
ਆ ਜਾਓ, ਤੁਹਾਡੀ ਤਾਂ ਵੇਟ ਹੁੰਦੀ ਆ।
ਬਾਅਦ ਚ ਭਾਵੇਂ ਲੱਗਿਆ ਅਜੇ ਤਾਂ ਅਜੇ ਨਹੀਂ ਪਤਾ। ਸਹੀ ਗੱਲ ਆ, ਹਜੇ ਤਾਂ ਨਹੀਂ ਲੱਗਦਾ।
ਇੱਕ ਭਾਜੀ ਨੂੰ ਦੇ ਦਿਓ।
ਇਹ ਨਹੀਂ ਲੱਗਿਆ।
ਨਹੀਂ ਨਹੀਂ, ਉਹ ਆਪਦਾ ਲਿਆਏ ਆ, ਅਸੀਂ ਆਪਦਾ
ਅੱਛਾ,
ਆਪਾਂ ਆਪਣਾ ਅੱਜ।
ਆਪ ਆਹ
ਆਹੋ, ਉਹ ਆਂਦਾ ਨੇ ਇੱਕ ਭਾਜੀ ਨੂੰ ਦੇ ਦੋ। ਅੱਛਾ,
ਭਾਜੀ ਕਿਰਪਾ ਦਿੱਤਾ ਕਰੋ। ਪੈਸੇ ਨਹੀਂ ਰੱਖੇ, ਪੈਸੇ ਪਾਓ ਇਹਦੇ। ਕੋਈ ਨਹੀਂ, ਬਾਅਦ ਚ ਕਰਨੇ ਆ, ਬਾਅਦ ਚ ਕਰਨੇ, ਪਹਿਲਾਂ ਫੋਟੋ ਕਰ ਲਈਏ। ਮੈਂ ਰੱਖ ਲਓ। ਹਾਂਜੀ, ਸਾਹਮਣੇ ਦੇਖਿਓ ਜੀ।
ਜੀ ਇਕੱਠੇ ਮੱਥਾ ਟੇਕਿਓ। ਹਾਂ, ਰੱਖ ਦੋ ਪਹਿਲਾਂ ਇੱਕ ਵਾਰੀ, ਰੱਖ ਦੋ ਅੱਗੇ ਰੱਖ ਦੋ, ਰੱਖ ਦੋ, ਰੱਖ ਦੋ, ਇਕੱਠੇ ਹੱਥ ਜੋੜ ਕੇ ਆਜੋ, ਘੁੰਮ ਕੇ ਆਜੋ, ਪਰਿਕਰਮਾ ਕਰਕੇ ਆਜੋ, ਬਾਕੀਆਂ ਨੂੰ ਮੱਥਾ ਟੇਕ ਲੈਣ ਦਿਓ। ਆਜੋ, ਟੇਕੋ ਬਾਕੀ ਵੀ ਮੱਥਾ। ਠੀਕ ਹੈ ਜੀ, ਮੱਥਾ ਟੇਕ ਕੇ ਸਾਈਡ ਤੇ ਬਹਿੰਦੇ ਜਾਓ। ਵੀਰ ਜੀ, ਉਹ ਵਾਲਾ ਦਰਵਾਜ਼ਾ ਬੰਦ ਕਰਿਓ।
ਆਪਣੀ ਬਾਣੀ ਫੇਰ ਅੱਗੇ ਲੰਘ ਚਲੀ,
ਸਾਈਡ ਤੇ ਬਹਿ ਜਾਓ ਪਹਿਲਾਂ, ਉਹ ਨੁੱਕਰ ਨੁੱਕਰ ਤੇ ਜਾ ਕੇ ਫਿਰ ਬਿਠਾਉਣਾ। ਪਿੱਛੇ ਬਿਠਾ ਦਿਓ ਇਹਨਾਂ ਨੂੰ।
ਅੱਗੇ ਲੰਘ ਚਲੀ।
ਚਲ ਜਾਓ, ਪਿੱਛੇ ਬੈਠ ਜਾਓ।
ਮਾਮਾ ਇਹਦੇ ਮੁੰਡੇ ਮਾਡੇ ਮਾਰ ਕੇ ਲੰਘਿਆ।
ਭਾਜੀ ਇਹ ਧਿਆਨ ਨਾਲ ਉੱਥੇ ਜਾ ਯਾਰ, ਇੱਧਰ ਧਿਆਨ, ਉਹ ਉੱਥੇ ਚੱਲ ਜਾਓ, ਬਹਿ ਜਾਓ ਨੁੱਕਰ ਕੋਰਨਰ ਤੇ, ਸਾਈਡ ਤੇ ਜਾ ਕੇ ਬਹਿ ਜਾਓ। ਆਜੋ, ਟੇਕ ਲਓ ਬਾਕੀ ਵੀ ਮੱਥਾ, ਫਿਰ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ।
ਇਹ ਫੋਨ ਸਾਰੇ ਵੀਰ ਭਰਾ ਨਾ ਫੋਨ ਬੰਦ ਕਰ ਲਿਓ, ਆਪਣੇ ਫੋਨ ਸਾਇਲੈਂਟ ਕਰ ਲਿਓ।